ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ SMZ News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਿਸਾਨੀ ਮੁੱਦੇ ਨੂੰ ਲੈ ਕੇ ਹੀ ਰਹੇਗੀ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਤੁਹਾਡਾ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਆਰਤੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਵਰਿੰਦਰ ਜੀ, ਗੱਲ ਕਰੀਏ ਕਿਸਾਨ ਅੰਦੋਲਨ ਦੀ, ਜਿਸ ਤਰ੍ਹਾਂ ਕਿ ਕੱਲ ਰੇਲ ਰੋਕੋ ਅੰਦੋਲਨ ਰਿਹਾ, ਬਹੁਤ ਹੀ ਸਫਲ ਰਿਹਾ ਸੁਣਨ ਚ ਆ ਰਿਹਾ ਹੈ, ਤੇ ਜੋ ਇਹਨਾਂ ਨੂੰ ਇਸ ਅੰਦੋਲਨ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ, ਕਿਸ ਤਰ੍ਹਾਂ ਜਾਪਦਾ ਹੈ?
ਜੀ ਬਿਲਕੁਲ ਜੀ, ਜਿਹੜੇ ਲੰਘੇ ਦਿਨੀ ਕਿਸਾਨ ਜਥੇਬੰਦੀਆਂ ਨੇ ਇੱਕ ਰੇਲ ਰੋਕੋ ਸੱਦੇ ਦਾ ਐਲਾਨ ਕੀਤਾ ਸੀਗਾ ਤੇ ਇਹ ਜਿਹੜਾ ਰੇਲ ਰੋਕੋ ਸੱਦਾ ਕਾਫੀ ਸਫਲ ਰਿਹਾ। ਇਹ ਅੰਦੋਲਨ ਪੂਰੇ ਦੇਸ਼ ਦੇ ਵਿੱਚ, ਖਾਸ ਤੌਰ ਤੇ ਪੰਜਾਬ ਤੇ ਹਰਿਆਣੇ ਦੇ ਵਿੱਚ ਕਿਸਾਨਾਂ ਨੇ ਬਹੁਤ ਹੀ ਇਸ ਨੂੰ ਸਫਲ ਕੀਤਾ। ਬੜਾ ਸ਼ਾਂਤੀਪੂਰਨ ਢੰਗ ਨਾਲ ਰਿਹਾ ਹੈ ਇਹ ਅੰਦੋਲਨ ਤੇ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਉਹ ਨਹੀਂ ਵਾਪਰੀ।
ਵਾਪਰੀ,
ਤੇ ਮੈਂ ਸਮਝਦਾ ਕਿ ਜੋ 26 ਜਨਵਰੀ ਵਾਲੇ ਦਿਨ ਜੋ ਟਰੈਕਟਰ ਪਰੇਡ ਵਾਲੇ ਦਿਨ ਜੋ ਹੁੱਲੜਬਾਜੀ ਹੋਈ ਸੀ, ਜੋ ਮਾਹੌਲ ਦਾ ਵਿੱਚ ਤਣਾਅਪੂਰਨ ਮਾਹੌਲ ਹੋ ਗਿਆ ਸੀਗਾ, ਉਸ ਨੂੰ ਦੇਖਦੇ ਹੋਏ ਇਸ ਵਾਰ ਕਿਸਾਨ ਜਥੇਬੰਦੀਆਂ ਨੇ ਬਹੁਤ ਹੀ ਜ਼ਿਆਦਾ ਇਹਤਿਆਤ ਦੇ ਨਾਲ ਕੰਮ ਲਿਆ, ਬੜੀ ਸਮਝਦਾਰੀ, ਬੜੀ ਸੂਝ-ਬੂਝ ਦੇ ਨਾਲ ਕੰਮ ਲੈ ਕੇ ਤੇ ਇਸ ਅੰਦੋਲਨ ਨੂੰ ਸਫਲ ਕੀਤਾ। ਉੱਥੇ ਆਮ ਲੋਕਾਂ ਨੇ ਵੀ ਕਾਫੀ ਭਰਵਾਂ ਹੁੰਗਾਰਾ ਦਿੱਤਾ ਇਸ ਅੰਦੋਲਨ ਨੂੰ। ਤੇ ਦੇਖਿਆ ਜਾਵੇ ਤੇ ਇਹ ਅੰਦੋਲਨ ਨੂੰ ਦੇਖਦੇ ਹੋਏ ਸਰਕਾਰ ਵੀ ਜਿਹੜੀ ਹੈ ਅੰਦਰ ਖਾਤੇ ਹਿੱਲੀ ਹੋਈ ਹੈ ਜਿਹੜਾ, ਪਰ ਗੱਲ ਇਹ ਹੈ ਕਿ ਜਿਹੜਾ ਅੜੀਅਲ ਰਵੱਈਆ ਹੈ ਉਹ ਨਹੀਂ ਜਾ ਰਿਹਾ ਕਿਤੇ।
ਜੀ ਬਿਲਕੁਲ।
ਜੀ।
ਸਰਕਾਰ ਦਾ ਅੜੀਅਲ ਰਵੱਈਆ ਉਹ ਉਸੇ ਤਰ੍ਹਾਂ ਹੀ ਅੜਿਆ ਪਿਆ ਹੈ।
ਜੀ।
ਗੱਲ ਕਰਾਂ ਕਿ ਹਰਿਆਣਾ ਦੇ ਵਿੱਚ ਵੀ ਮਹਾਪੰਚਾਇਤ ਹੋਈ ਹੈ ਉਸ ਦਾ ਇਸ ਅੰਦੋਲਨ ਤੇ ਕੀ ਅਸਰ ਪੈ ਰਿਹਾ, ਮਤਲਬ ਕੀ ਵਿਉਂਤਬੰਦੀ ਕੀ ਹੈ ਅਗਲੀ ਉਹਨਾਂ ਦੀ?
ਜੀ, ਦੇਖੋ, ਜਿਸ ਤਰੀਕੇ ਨਾਲ ਲੜੀਵਾਰ ਅੰਦੋਲਨ ਚੱਲ ਰਹੇ ਨੇ ਖੇਤੀ ਕਾਨੂੰਨਾਂ ਦੇ ਖਿਲਾਫ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਜਿਸ ਤਰੀਕੇ ਨਾਲ ਪਹਿਲਾਂ ਗਣਤੰਤਰਤਾ ਦਿਹਾੜੇ ਦੇ ਉੱਤੇ ਟਰੈਕਟਰ ਪਰੇਡ ਕੀਤੀ ਗਈ ਸੀ, ਮਹਾ ਪੰਚਾਇਤਾਂ ਹੋਈਆਂ ਸੀ, ਆਪਣੇ ਲੰਘੇ ਦਿਨੀ ਜਿਹੜੀ ਆਪਣੇ ਰੇਲ ਰੋਕੋ ਸੱਦੇ ਦਾ ਐਲਾਨ ਕੀਤਾ ਗਿਆ।
ਬਿਲਕੁਲ, ਬਿਲਕੁਲ ਬਿਲਕੁਲ।
ਹੁਣ ਜਿਹੜਾ ਉਹ ਹਲ ਕ੍ਰਾਂਤੀ ਬਾਰੇ ਵੀ ਸੁਣਨ 'ਚ ਆਇਆ ਹੈ ਕਿ ਹਲ ਕ੍ਰਾਂਤੀ ਵੀ ਕਰਨਗੇ, ਟਰੈਕਟਰਾਂ ਨੂੰ ਲੈ ਕੇ, ਆਪਣੇ ਔਜ਼ਾਰਾਂ ਨੂੰ ਲੈ ਕੇ ਉਹ ਪੂਰੇ ਦੇਸ਼ ਦੇ ਵਿੱਚ ਰਕੇਸ਼ ਸਿੰਘ ਟਿਕੈਤ ਹੋਰਾਂ ਨੇ ਕਿਹਾ ਅੰਦੋਲਨ ਕਰਨਗੇ। ਤੇ ਇਸੇ ਲੜੀ ਦੇ ਵਿੱਚ ਹੁਣ ਰਕੇਸ਼ ਟਿਕੈਤ ਆਖ ਰਹੇ ਨੇ ਕਿ ਉਹ ਆਪਣੇ ਕਲਕੱਤੇ ਜਾਣਗੇ, ਕਲਕੱਤੇ ਵੱਲ ਕੂਚ ਕਰਨਗੇ, ਅਗਲਾ ਟੀਚਾ ਉਹਨਾਂ ਦਾ ਇਹ ਹੈ ਟਰੈਕਟਰ ਲੈ ਕੇ। ਸੋ ਗੱਲ ਇਹ ਹੈ ਕਿ ਆਪਣੇ ਮਹਾਪੰਚਾਇਤ ਜਿਹੜੀ ਕੱਲ ਬੀਤੇ ਲੰਘੇ ਦਿਨ ਹਿਸਾਰ ਦੇ ਪਿੰਡ ਖਰਕਪੂਨੀਆ ਤੇ ਬਾਲ ਸਮਦ ਵਿੱਚ ਹੋਈ ਹੈ, ਉਹਦੇ ਵਿੱਚ ਤੋਮਰ ਸਾਹਿਬ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਭਾਈ ਇਹ ਜਿਹੜਾ ਅੰਦੋਲਨ ਹੈ ਇਹ ਜਾਰੀ ਰਹੇਗਾ ਤੇ ਸਰਕਾਰ ਜਿਹੜੀ ਹੈਗੀ ਹੈ ਉਹ ਬੇਸ਼ੱਕ ਇਹ ਸਾਡੀ ਨਹੀਂ ਸੁਣਦੀ ਜਾਂ ਮਤਲਬ ਕਿ ਟਾਲ ਮਟੋਲੇ ਕਰ ਰਹੀ ਹੈ, ਪਰ ਜਿੰਨੀ ਦੇਰ ਤੱਕ ਅਸੀਂ ਕਿਸਾਨ ਅੰਦੋਲਨ ਜਿਹੜਾ ਹੈਗਾ ਉਨੀ ਦੇਰ ਤੱਕ ਜਾਰੀ ਰੱਖਾਂਗੇ ਜਿੰਨੀ ਦੇਰ ਤੱਕ ਇਹ ਤਿੰਨੇ ਹੀ ਜਿਹੜੇ ਆ ਕਾਨੂੰਨ ਜਿਹੜੇ ਆ ਉਹ ਰੱਦ ਨਹੀਂ ਹੁੰਦੇ। ਟਿਕੈਤ ਉਹਨਾਂ ਨੇ ਇੱਥੋਂ ਤੱਕ ਆਖ ਦਿੱਤਾ ਕਿ ਜਿੰਨੀ ਦੇਰ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ, ਉਹ ਆਪਣੇ ਘਰ ਵਾਪਸ ਨਹੀਂ ਪਰਤਣਗੇ।
ਬਿਲਕੁਲ।
ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ, ਚਾਹੇ ਉਹਨਾਂ ਨੂੰ ਕਹਿੰਦੇ ਚਾਹੇ ਹੁਣ ਦੇਖੋ ਵਾਢੀ ਦਾ ਸਮਾਂ ਆ ਗਿਆ, ਉਹਨਾਂ ਨੇ ਕਹਿ ਦਿੱਤਾ ਕਿ ਚਾਹੇ ਸਾਨੂੰ ਖੜੀਆਂ ਫਸਲਾਂ ਨੂੰ ਅੱਗ ਲਾਣੀ ਪੈ ਜੇ ਅਸੀਂ ਉੱਥੋਂ ਵੀ ਗੁਰੇਜ਼ ਨਹੀਂ ਕਰਾਂਗੇ।
ਜੀ,
ਦੇਖੋ, ਗੱਲ ਇਹ ਹੈ ਕਿ ਕਿਸਾਨ ਦੇ ਲਈ ਖੇਤ ਫਸਲ ਪੁੱਤਾਂ ਬਰਾਬਰ ਹੁੰਦੀ ਹੈ, ਜ਼ਮੀਨ ਪੁੱਤਾਂ ਬਰਾਬਰ ਹੁੰਦੀ ਹੈ ਕਿਸਾਨ ਦੇ ਲਈ। ਉਹ ਜਦੋਂ ਖੜੀ ਫਸਲ ਨੂੰ ਵੇਖਦਾ ਨਾ ਕਿਸਾਨ, ਤੇ ਉਹਦਾ ਜਿਹੜਾ ਅੰਦਰਲਾ ਹੁੰਦਾ ਹੈ ਮਨ ਇੰਨਾ ਕੁ ਜ਼ਿਆਦਾ ਖੁਸ਼ੀ ਨਾਲ ਭਰ ਜਾਂਦਾ ਹੈ।
ਬਿਲਕੁਲ।
ਤੇ ਜੇ ਇਹ ਗੱਲ ਕਹਿਣੀ ਖੜੀ ਫਸਲ ਨੂੰ ਅੱਗ ਲਾ ਦਾਂਗੇ ਪਰ ਅਸੀਂ ਵਾਪਸ ਨਹੀਂ ਪਰਤਾਂਗੇ, ਇਸ ਚੀਜ਼ ਨੂੰ ਦਰਸਾਉਂਦਾ ਹੈ ਕਿ ਕਿਸ ਤਰੀਕੇ ਨਾਲ ਸਿਰ ਧੜ ਦੀ ਬਾਜੀ ਕਿਸਾਨਾਂ ਨੇ ਲਾਈ ਹੋਈ ਹੈ।
ਜੀ, ਬਿਲਕੁਲ, ਜੀ ਬਿਲਕੁਲ।
ਇਹ ਲਫ਼ਜ਼ ਕਹਿਣੇ, ਲਫ਼ਜ਼ ਵਰਤਣੇ ਸੌਖੇ ਨਹੀਂ ਹੈ ਇਹ ਬੜੇ ਮਤਲਬ ਮਨ ਤੇ ਪੱਥਰ ਰੱਖ ਕੇ ਇਹ ਗੱਲ ਕੀਤੀ ਹੈ ਉਹਨਾਂ ਨੇ।
ਜੀ।
ਉਹਨਾਂ ਨੇ ਇਹ ਵੀ ਮੋਦੀ ਸਰਕਾਰ ਨੂੰ ਤਾੜਿਆ ਕਿ ਹਮ ਮਤਲਬ ਕਿ ਟਿਕੈਤ ਸਾਹਿਬ ਨੇ ਕਿਹਾ ਕਿ ਹਮ ਫਸਲ ਵੀ ਕਾਟेंगे ਔਰ ਅੰਦੋਲਨ ਵੀ ਜਿਹੜਾ ਹੈ ਉਹ ਚਲਾਏਂਗੇ ਤੇ ਉਹਨਾਂ ਨੇ ਸਾਰੇ ਕਿਸਾਨ ਜਥੇਬੰਦੀਆਂ ਨੇ ਕਿਸਾਨਾਂ ਨੂੰ ਇਹ ਕਿਹਾ ਕਿ ਅੰਦੋਲਨ ਦੇ ਵਿੱਚ ਜਿਹੜਾ ਹੈਗਾ ਉਹ ਕੋਈ ਕਮੀ ਨਹੀਂ ਆਉਣੀ ਚਾਹੀਦੀ, ਹਰ ਤਰੀਕੇ ਨਾਲ ਕੋਈ ਵੀ ਕੁਰਬਾਨੀ ਦੇਣੀ ਪਵੇ ਤੇ ਅਸੀਂ ਜਿਹੜੇ ਉਹ ਪਿੱਛੇ ਨਹੀਂ ਹਟਾਂਗੇ।
ਜੀ।
ਦੂਜੇ ਪਾਸੇ ਹੁਣ ਤੋਮਰ ਸਾਹਿਬ ਆਪਣੇ ਉਹੀ ਰਾਗ ਅਲਾਪ ਰਹੇ ਨੇ ਕਿ ਅਸੀਂ ਤੇ ਸਰਕਾਰ ਜਿਹੜੀ ਅੰਦੋਲਨਕਾਰੀ ਕਿਸਾਨਾਂ ਦੇ ਨਾਲ ਲਗਾਤਾਰ ਸੰਪਰਕ 'ਚ ਹੈ, ਗੱਲਬਾਤ ਕਰ ਰਹੀ ਹੈ, ਅਸੀਂ ਤੇ ਕਾਨੂੰਨ ਦੇ ਹਰ ਪਹਿਲੂ ਤੇ ਚਰਚਾ ਕਰਨ ਨੂੰ ਤਿਆਰ ਹੈ, ਗੱਲਬਾਤ ਕਰਨ ਨੂੰ ਤਿਆਰ ਹੈ। ਕੱਲ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਕਿ ਆਪਾਂ ਮਤਲਬ ਕਿ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਕੋਈ ਵੀ ਉਹਨਾਂ ਨੇ ਕਿਹਾ ਵੀ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਕਦੋਂ ਗੱਲ ਕਰੋਗੇ ਤੁਸੀਂ, ਕਦੋਂ ਅਗਲੀ ਜਿਹੜੀ ਆ ਸਮਾਂ ਕਦੋਂ ਹੈ ਜਾਂ ਕਦੋਂ ਤੁਸੀਂ ਅਗਲੇ ਗੇੜ ਦੀ ਬੈਠਕ ਕਰੋਗੇ, ਤੇ ਇਹਦੇ ਬਾਰੇ ਉਹਨਾਂ ਨੇ ਕੋਈ ਵੀ ਗੱਲ ਨਹੀਂ ਕੀਤੀ। ਉਹਨਾਂ ਨੇ ਤੇ ਹੁਣ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਸਰਕਾਰ, ਮੋਦੀ ਸਰਕਾਰ ਗੱਲ ਕਰ ਰਹੀ ਹੈ ਵੀ ਉਹ ਕਈ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਵੀ ਟੌਫੀਆਂ, ਗੋਲੀਆਂ ਟੌਫੀਆਂ ਦੇਣ ਦੀ ਗੱਲ ਕਰ ਰਹੀ ਹੈ। ਹੁਣ ਵੀ ਇਹਨਾਂ ਨੇ ਕਿਹਾ ਹੈਗਾ ਆਪਣੇ ਨਰਿੰਦਰ ਸਿੰਘ ਤੋਮਰ ਨੇ ਕਿ ਜਿਹੜਾ ਇਹ ਅਗਲੇ ਸਾਲ ਦਾ ਜਿਹੜਾ ਵਿੱਤੀ ਸਾਲ ਹੈ, ਇਹਦੇ ਬਜਟ ਦੇ ਵਿੱਚ ਅਸੀਂ ਦੇਸ਼ ਦੇ ਕਿਸਾਨਾਂ ਦੀ ਭਲਾਈ ਦੇ ਲਈ ਕਈ ਯੋਜਨਾਵਾਂ ਜਿਹੜੀਆਂ ਨੇ ਉਹ ਬਣਾਈਆਂ ਨੇ, ਕਈ ਯੋਜਨਾਵਾਂ ਲੈ ਕੇ ਆਵਾਂਗੇ। ਉਹ ਗੱਲ ਇਹ ਹੈ ਕਿ ਇਹਨਾਂ ਨੇ ਜਿਹੜੀ ਉਹ ਗੱਲਾਂ ਨੇ ਨਾ ਇਹਨਾਂ ਦੀਆਂ ਸਰਕਾਰ ਦੀਆਂ, ਉਹ ਕਈ ਵਾਰੀ ਬੜੀਆਂ ਹਾਸੋਹੀਣੀਆਂ ਲੱਗਦੀਆਂ ਨੇ ਜਿਸ ਤਰੀਕੇ ਦੇ ਨਾਲ ਉਹ ਕਿਸਾਨਾਂ ਦੇ ਨਾਲ ਇਹ ਕੰਮ ਕਰ ਰਹੇ ਨੇ।
ਬਿਲਕੁਲ।
ਤੇ ਆਰਤੀ ਜੀ, ਇੱਕ ਚੀਜ਼ ਹੋਰ ਹੈ ਬੜੀ ਖਾਸ, ਜਿਸ ਤਰੀਕੇ ਦੇ ਨਾਲ ਪਿਛਲੇ 3 ਮਹੀਨੇ ਹੋ ਗਏ ਨੇ ਇਸ ਅੰਦੋਲਨ ਨੂੰ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ ਕਿਸਾਨ, ਧਰਨੇ ਤੇ ਬੈਠੇ ਨੇ ਕਿਸਾਨ, ਠੰਡ ਦਾ ਵੇਲਾ ਹੈ ਠੀਕ ਹੈ, ਤੁਹਾਨੂੰ ਪਤਾ ਵੀ ਇਸ ਵਾਰ ਕਿੰਨੀ ਠੰਡ, ਬੜੀ ਕੜਾਕੇ ਦੀ ਠੰਡ ਬੜੀ ਹੈ, ਰਿਕਾਰਡ ਤੋੜਿਆ ਠੰਡ ਦੇ ਵਿੱਚ ਜਿਸ ਵੇਲੇ ਇਹ ਦਿੱਲੀ ਨੂੰ ਕੂਚ ਕਰ ਰਹੇ ਸੀ ਸ਼ੁਰੂਆਤੀ ਦੌਰ ਦੇ ਵਿੱਚ, ਤੇ ਉਸ ਵੇਲੇ ਕਿਸ ਢੰਗ ਨਾਲ ਇਹਨਾਂ ਤੇ ਪਾਣੀ ਦੀਆਂ ਬੁਛਾਰਾਂ ਪਾਈਆਂ ਗਈਆਂ, ਕਿਸ ਤਰੀਕੇ ਨਾਲ ਰੋਕਿਆ ਗਿਆ, ਬਾਵਜੂਦ ਇਸ ਦੇ ਕਿਸਾਨਾਂ ਨੇ ਉੱਥੇ ਜਿਹੜਾ ਦਿੱਲੀ ਜਾ ਕੇ ਪ੍ਰਦਰਸ਼ਨ ਕੀਤੇ, ਧਰਨੇ ਲਾਏ, ਪੱਕੇ ਉਹਨਾਂ ਨੇ ਡੇਰੇ ਲਾ ਲਏ ਨੇ।
ਬਿਲਕੁਲ ਜੀ ਚੱਲਦੇ, ਬਿਲਕੁਲ, ਜੀ, ਜੀ।
ਤੇ ਹੁਣ ਜਿਵੇਂ ਠੰਡ ਜਿਹੜੀ ਹੈ ਉਹ ਜਾ ਰਹੀ ਹੈ, ਹੌਲੀ ਹੌਲੀ ਗਰਮੀ ਦਾ ਮੌਸਮ ਜਿਹੜਾ ਆਉਣਾ ਸ਼ੁਰੂ ਹੋ ਰਿਹਾ ਹੈ। ਕੁਝ ਦਿਨਾਂ ਤੱਕ ਮੈਨੂੰ ਲੱਗਦਾ ਕਿ ਜਿਹੜੀਆਂ ਕੋਟੀਆਂ ਕੋਟੀਆਂ ਆਪਾਂ ਪਾਈਆਂ ਨੇ, ਸਵੈਟਰ ਪਾਏ, ਵੀ ਲੱਥਣੇ ਸ਼ੁਰੂ ਹੋ ਜਾਣੇ ਨੇ।
ਉਹ ਵੀ ਲੱਥਣੇ ਸ਼ੁਰੂ ਹੋ ਜਾਣਗੇ, ਅੱਗੋਂ ਧੁੱਪ ਹੋ ਜਾਣੀ ਆ ਬਹੁਤ ਜ਼ਿਆਦਾ।
ਹੂੰ ਹੂੰ
ਤੇ ਇੰਨੀ ਗਰਮੀ ਦੇ ਵਿੱਚ ਮਤਲਬ ਕਿ ਕਿਸ ਤਰ੍ਹਾਂ ਉਹ ਸਰਵਾਈਵ?
ਗੱਲ ਇਹ ਹੈ ਕਿ ਕਿਸਾਨਾਂ ਨੇ ਇਹ ਜਿਹੜੀ ਸੰਘਰਸ਼ ਹੈ, ਇਸ ਨੂੰ ਹੋਰ ਵੀ ਤਿੱਖਿਆ ਕਰਨ ਦੀ ਗੱਲ ਆਖੀ ਹੈ। ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜੋ ਸਰਦੀ ਤਾਂ ਲੰਘ ਗਈ, ਗਰਮੀ ਦੇ ਵਿੱਚ ਬੜਾ ਕੰਮ ਔਖਾ ਹੋ ਜਾਣਾ।
ਸਰਦੀ ਤਾਂ ਲੰਘ ਗਈ, ਬਿਲਕੁਲ।
ਹੁਣ ਕਿਸਾਨ ਜਥੇਬੰਦੀਆਂ ਨੇ, ਬਹੁਤ ਸਾਰੇ ਇਹੋ ਜਿਹੇ ਪਿੰਡਾਂ ਦੇ ਲੋਕ ਨੇ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ, ਬਹੁਤ ਸਾਰੀਆਂ ਸੰਸਥਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਹੁਣ ਗਰਮੀ ਨੂੰ ਵੇਖਦੇ ਹੋਏ ਦਿੱਲੀ ਦੇ ਅਮਰੋਹਾਂ ਦੇ ਉੱਤੇ ਇੰਤਜ਼ਾਮ ਕਰ ਰਹੀਆਂ ਨੇ। ਤੇ ਪਤਾ ਲੱਗਿਆ ਕਿ ਸਿੰਘੂ ਬਾਰਡਰ ਤੇ ਉਹ ਰੈਣ ਬਸੇਰਾ ਬਣਾ ਰਹੀਆਂ ਨੇ। ਜਲੰਧਰ ਦਾ ਇੱਕ ਪਿੰਡ ਹੈਗਾ, ਕੁੱਕੜ ਪਿੰਡ ਆ ਜਲੰਧਰ ਦਾ, ਉੱਥੋਂ ਦੇ ਨੌਜਵਾਨਾਂ ਨੇ ਇੱਕ ਰੈਣ ਬਸੇਰੇ ਦੇ ਵਾਸਤੇ ਇੰਤਜ਼ਾਮ ਕੀਤਾ। 15 ਬਾਈ 15 ਤੋਂ ਕਹਿ ਰਹੇ ਰੈਣ ਬਸੇਰਾ ਬਣਾਵਾਂਗੇ ਤੇ ਉਹਦੇ 'ਚ 15 ਲੋਕ ਜਿਹੜੇ ਆ ਉਹ ਇੱਕ ਰੈਣ ਬਸੇਰੇ 'ਚ ਰਹਿਣਗੇ। ਉੱਥੇ ਉਹਨਾਂ ਨੇ ਮਤਲਬ ਪੱਖਿਆਂ ਦਾ ਇੰਤਜ਼ਾਮ ਕੀਤਾ। ਫਿਰ ਉਹ ਰੈਣ ਬਸੇਰੇ ਦੇ ਬਾਹਰ ਬਰਾਂਡੇ ਦਾ ਵੀ ਇੰਤਜ਼ਾਮ ਉਹਨਾਂ ਨੇ ਬਣਾਇਆ ਕਿ ਉੱਥੇ ਬਰਾਂਡੇ ਦੀ ਲੋੜ ਪਵੇ ਤੇ ਉੱਥੇ ਰੱਖਣਗੇ, ਬਣਾਉਣਗੇ ਬਰਾਂਡਾ, ਮੱਛਰਦਾਨੀਆਂ, ਪੱਖੇ। ਔਰ ਇੱਥੋਂ ਤੱਕ ਪਤਾ ਲੱਗਿਆ ਕਿ ਜੇ ਜ਼ਿਆਦਾ ਗਰਮੀ ਹੋਈ ਤੇ ਏਅਰ ਕੰਡੀਸ਼ਨਰਸ ਦਾ ਵੀ ਉਹ ਇੰਤਜ਼ਾਮ ਕਰਨਗੇ, ਏਅਰ ਕੰਡੀਸ਼ਨਿੰਗ ਜਿਹੜੀ ਉੱਥੇ ਹੋਊਗੀ, ਹੋਰ ਵੀ ਚੀਜ਼ਾਂ ਜਿਹੜੀਆਂ ਨੇ ਤਾਂ ਕਿ ਗਰਮੀ ਦੇ ਵਿੱਚ ਕਿਸਾਨਾਂ ਨੂੰ ਕੋਈ ਦਿੱਕਤ ਨਾ। ਦੇਖੋ, ਕਿਸਾਨਾਂ ਨੇ ਤੇ ਰਕੇਸ਼ ਸਿੰਘ ਟਿਕੈਤ ਹੋਰਾਂ ਨੇ ਤੇ ਪਹਿਲਾਂ ਹੀ ਗੱਲ ਕੀਤੀ, 2 ਅਕਤੂਬਰ ਤੱਕ ਦਾ ਤੇ ਅਸੀਂ ਬੈਠੇ ਹਾਂ, ਉਸ ਤੋਂ ਬਾਅਦ ਵਿਉਂਤਬੰਦੀ ਹੋਰ ਦੇਖਾਂਗੇ। ਜਿਸ ਤਰੀਕੇ ਨਾਲ ਰਕੇਸ਼ ਸਿੰਘ ਟਿਕੈਤ ਹੋਰੀ ਤੇ ਬਾਕੀ ਜਥੇਬੰਦੀਆਂ ਦ੍ਰਿੜ ਹੋ ਕੇ ਇਸ ਸੰਘਰਸ਼ ਨੂੰ ਕਰ ਰਹੀਆਂ ਨੇ, ਤਿੱਖਾ ਕਰ ਰਹੀਆਂ ਨੇ। ਤੇ ਹੁਣ ਸਰਕਾਰ ਨੂੰ ਵੀ ਪਤਾ ਹੈ ਵੀ ਕਿਸਾਨ ਇਹ ਜਿਹੜੇ ਖੇਤੀ ਕਾਨੂੰਨ ਹੈ ਇਹਨਾਂ ਨੂੰ ਰੱਦ ਕੀਤੇ ਬਗੈਰ ਵਾਪਸ ਨਹੀਂ ਮੁੜਨ ਵਾਲੇ। ਠੀਕ ਹੈ, ਹੁਣ ਤੇ ਗੱਲ ਇਹ ਹੈ ਕਿ ਹੁਣ ਮੇਰੇ ਅਨੁਸਾਰ ਜੋ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਵੀ ਹੁਣ ਇੰਨਾ ਜਿਹੜਾ ਹੈਗਾ ਉਹ ਨਹੀਂ ਕਰਨੀ ਚਾਹੀਦੀ ਗੱਲ।
ਪਰ ਦੇਖਿਆ ਜਾਵੇ ਤਾਂ ਇੰਨਾ ਸੰਘਰਸ਼ ਕਿਸਾਨ ਕਰ ਚੁੱਕੀ ਹੈ ਨਾ, ਅੰਦੋਲਨ ਵੀ ਹੋਰ ਵੀ ਤਿੱਖਾ ਕਰ ਰਹੀ ਹੈ, ਪਰ ਸਰਕਾਰ ਦਾ ਰਵੱਈਆ ਉਦਾਂ ਹੀ ਅੜੀਅਲ ਹੈ। ਲੱਗਦਾ ਨਹੀਂ ਹੈ ਕਿ ਉਹ ਕਾਨੂੰਨ ਇੰਨੀ ਛੇਤੀ ਰੱਦ ਕਰੇਗੀ, ਕਿਸਾਨਾਂ ਦੇ ਅੰਦੋਲਨ ਸਫਲ ਹੋਵੇਗਾ?
ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਕਿਸਾਨਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ ਕਿ ਰਕੇਸ਼ ਸਿੰਘ ਟਿਕੈਤ ਹੋਰਾਂ ਨੇ ਕਿਹਾ ਕਿ ਅਸੀਂ ਖੜੀਆਂ ਫਸਲਾਂ ਨੂੰ ਅੱਗ ਲਾ ਦਾਂਗੇ, ਪਰ ਵਾਪਸ ਨਹੀਂ ਪਰਤਾਂਗੇ।
ਬਿਲਕੁਲ।
ਗੱਲ ਇਹ ਹੈ ਕਿ ਇਹ ਕੀ ਦਰਸਾਉਂਦਾ ਹੈ? ਇਹ ਗੱਲਾਂ ਜਿਹੜੀਆਂ ਉਹਨਾਂ ਦੇ ਮੂੰਹੋਂ ਲਫ਼ਜ਼ ਕੀ ਦਰਸਾਉਂਦੇ ਨੇ? ਇਹ ਇਹੀ ਚੀਜ਼ਾਂ ਦਰਸਾਉਂਦੇ ਨੇ ਕਿ ਦ੍ਰਿੜ ਨੇ ਕਿਸਾਨ। ਵਾਪਸ ਨਾ ਪਰਤਣ ਦੀ ਉਹਨਾਂ ਨੇ ਗੱਲ ਆਖੀ ਹੈ ਰਕੇਸ਼ ਸਿੰਘ ਟਿਕੈਤ ਹੋਰਾਂ ਨੇ ਕਿ ਮੈਂ ਵਾਪਸ ਨਹੀਂ ਪਰਤਣਾ ਜਿੰਨੀ ਦੇਰ ਤੱਕ ਜਿਹੜੇ ਤਿੰਨੇ ਖੇਤੀ ਬਿੱਲ ਰੱਦ ਨਹੀਂ ਹੁੰਦੇ, MSP ਜਿਹੜੀ ਹੈ ਉਹ ਤੇ ਕੋਈ ਕਾਨੂੰਨੀ ਗਰੰਟੀ ਨਹੀਂ ਮਿਲਦੀ। ਤਾਂ ਗੱਲ ਇਹ ਹੈ ਕਿ ਕਿਸਾਨ ਜਿਹੜੇ ਨੇ, ਜਥੇਬੰਦੀਆਂ ਨੇ, ਇਹ ਜੋ 26 ਜਨਵਰੀ ਤੋਂ ਪਹਿਲਾਂ ਦਾ ਮਾਹੌਲ ਸੀ ਤੇ 26 ਜਨਵਰੀ ਵਾਲੇ ਦਿਨ ਮਾਹੌਲ ਸੀ।
ਜੀ। ਜੀ।
ਉਹ 26 ਜਨਵਰੀ ਵਾਲੇ ਮਾਹੌਲ ਐਂ ਲੱਗਦਾ ਸੀ ਬਸ ਹੁਣ ਮੱਠਾ ਪੈ ਗਿਆ ਤੇ ਹੁਣ ਸਰਕਾਰ ਦੀ ਜਾਂ ਜਿਹੜੀਆਂ ਵਿਰੋਧੀ ਧਿਰ ਨੇ ਉਹਨਾਂ ਦੀਆਂ ਜਿਹੜੀਆਂ ਯੋਜਨਾਵਾਂ ਨੇ ਵਿਉਂਤ ਹੈਗੀ ਉਹਨਾਂ ਨੇ ਕੀਤੀ ਸੀਗੀ, ਉਹ ਸਫਲ ਹੋ ਗਈ ਹੈ। ਪਰ ਜਿਸ ਤਰੀਕੇ ਨਾਲ ਰਕੇਸ਼ ਸਿੰਘ ਟਿਕੈਤ ਦੇ ਅੱਥਰੂਆਂ ਨੇ ਇੱਕ ਸੰਜੀਵਨੀ ਬੂਟੀ ਦਾ ਕੰਮ ਕੀਤਾ, ਉਹ ਮੋੜ ਪਿਆ ਹੈ।
ਜੀ ਜੀ ਬਿਲਕੁਲ,
ਉਹ ਜਿਹੜਾ ਮੋੜ ਹੈ ਕਿਸਾਨੀ ਅੰਦੋਲਨ ਦਾ, ਹੁਣ ਉਹ ਹੋਰ ਤਿੱਖਾ ਹੋ ਗਿਆ।
ਬਿਲਕੁਲ।
ਹੁਣ ਜਿੰਨੀ ਸਾਰੇ ਕਿਸਾਨ ਜਥੇਬੰਦੀਆਂ ਇਹ ਜਿੰਨੀ ਦੇਰ ਤੱਕ ਇਹ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ, ਵਾਪਸ ਨਹੀਂ ਪਰਤਣ ਵਾਲੀਆਂ।
ਜੀ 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 ਬਿਲਕੁਲ।
ਜਿਸ ਤਰੀਕੇ ਨਾਲ ਪੰਜਾਬ ਦੇ ਨੌਜਵਾਨ ਵੀ ਅੱਗੇ ਹੋਏ ਨੇ, ਯੂਪੀ ਦੇ ਜਿਹੜੇ ਕਿਸਾਨ ਨੇ, ਹਰਿਆਣੇ ਦੇ ਜਿਹੜੇ ਕਿਸਾਨ ਨੇ, ਉਹ ਬਹੁਤ ਦ੍ਰਿੜ ਹੋ ਕੇ ਇਸ ਸੰਘਰਸ਼ ਨੂੰ ਚਲਾ ਰਹੇ ਨੇ।
ਜੀ, ਬਿਲਕੁਲ, ਜੀ
ਤੇ ਤੁਹਾਨੂੰ ਦੱਸਿਆ ਕਿ ਗਰਮੀ ਦੇ ਪਹਿਲੇ ਤਿਆਰੀਆਂ ਕਰਤੀਆਂ, ਭਾਈ ਹੁਣ ਗਰਮੀ ਆ ਗਈ ਆ ਤੇ ਹੁਣ ਅਸੀਂ ਆਪਣੀਆਂ ਤਿਆਰੀਆਂ,
ਜਿਉਂ ਜਿਉਂ ਅੰਦੋਲਨ ਤਿੱਖਾ ਹੋ ਰਿਹਾ, ਉਦਾਂ ਦਾ ਪ੍ਰਬੰਧ ਵੀ ਕਹਿ ਲਓ ਕਿ ਬਹੁਤ ਜ਼ਿਆਦਾ ਸਟਰੋਂਗ ਹੋ ਰਹੇ ਨੇ।
ਬਿਲਕੁਲ, ਬਹੁਤ ਸਖਤੀ ਨਾਲ ਪ੍ਰਬੰਧ ਕੀਤੇ ਜਾ ਰਹੇ ਨੇ ਕਿ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਿਆ ਕਰਨਾ ਹੈ।
ਬਿਲਕੁਲ।
ਤੇ ਸਰਕਾਰ ਜਿਹੜੀ ਹੈ, ਸਰਕਾਰ ਨੂੰ ਤੇ ਦੇਖੋ ਅੱਜ ਨਹੀਂ ਤੇ ਕੱਲ ਓਨਾ ਹੀ ਦੇਸ਼ ਦਾ ਨੁਕਸਾਨ ਹੋ ਰਿਹਾ, ਲੋਕਾਂ ਦਾ, ਜਨਤਾ ਦਾ ਨੁਕਸਾਨ ਹੋ ਰਿਹਾ।
ਬਿਲਕੁਲ, ਜੀ।
ਦੇਖੋ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਯੋਜਨਾਵਾਂ ਦੀ ਗੱਲ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਲਈ ਦੀ ਭਲਾਈ ਦੇ ਲਈ ਯੋਜਨਾਵਾਂ ਲੈ ਕੇ ਆਣਗੇ।
ਜੀ ਜੀ ਬਿਲਕੁਲ।
ਹੁਣ ਧੱਕੇ ਨਾਲ ਹੀ ਤੁਸੀਂ ਯੋਜਨਾਵਾਂ ਲਿਆ ਕੇ ਜੇ ਕਿਸਾਨਾਂ ਨੂੰ ਪਸੰਦ ਨਹੀਂ, ਤੁਸੀਂ ਯੋਜਨਾਵਾਂ ਕੀ ਕਰੋਗੇ?
ਜੀ ਬਿਲਕੁਲ।
ਕਿਸਾਨਾਂ ਨੂੰ ਜਿਹੜੇ ਖਿੱਤੇ ਦੇ ਲੋਕ ਨੇ, ਜਿਨ੍ਹਾਂ ਵਾਸਤੇ ਯੋਜਨਾਵਾਂ ਲੈ ਕੇ ਆਣੀਆਂ ਨੇ, ਪਹਿਲਾਂ ਉਹਨਾਂ ਨਾਲ ਗੱਲਬਾਤ ਤੇ ਕਰ ਲਓ।
ਕਰ ਲਓ, ਬਿਲਕੁਲ ਸਹੀ।
ਉਹਨਾਂ ਵਾਸਤੇ ਤੁਸੀਂ ਯੋਜਨਾਵਾਂ ਨੇ ਤੇ ਉਹ ਜੇ ਉਹੀ ਨੇ ਉਹਨਾਂ ਨੂੰ ਸੰਤੁਸ਼ਟ ਨਹੀਂ ਹੈਗੇ ਤੇ ਤੁਹਾਡੀਆਂ ਯੋਜਨਾਵਾਂ ਕੀ ਕਰਨਗੀਆਂ ਉੱਥੇ?
ਬਿਲਕੁਲ।
ਦੋਨੇ ਪੱਖੀ ਗੱਲ ਇਹ ਹੈ ਕਿ ਸਮਝਦਾਰੀ ਤੇ ਇਹਦੇ ਚ ਹੀ ਹੈ ਕਿ ਇਸ ਜਿਹੜੇ ਸੰਘਰਸ਼ ਚੱਲ ਰਿਹਾ ਇਹਨੂੰ ਨੇੜੇ ਲਿਆ ਕੇ ਤੇ ਇਸ ਨੂੰ ਜਿਹੜਾ ਹੈ ਉਹ ਸਿਰੇ ਚਾੜਿਆ ਜਾਵੇ, ਇਸ ਚੀਜ਼ ਨੂੰ ਗੱਲਬਾਤ ਕੀਤੀ ਜਾਵੇ ਤੇ ਦੋਨੇ ਧਿਰਾਂ ਲਾਗੇ ਬਹਿ ਕੇ ਇਸ ਜਿਹੜਾ ਸੰਘਰਸ਼ ਨਾ ਇਸ ਨੂੰ ਵਿਰਾਮ ਦਿੱਤਾ ਜਾਵੇ।
ਜੀ ਸਿਰੇ ਚਾੜਿਆ ਜਾਵੇ, ਦਿੱਤਾ ਜਾਵੇ, ਬਿਲਕੁਲ ਬਹੁਤ ਬਹੁਤ ਵਰਿੰਦਰ ਜੀ, ਮੈਂ ਵੀ ਇਸ ਚਰਚਾ ਦਾ, ਇਸ ਪ੍ਰੋਗਰਾਮ ਨੂੰ ਵਿਰਾਮ ਦਿੰਨੀ ਆ।
ਜੀ।
ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ, ਸੋ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ ਆਰਤੀ ਜੀ।
ਤਾਂ ਜਿਵੇਂ ਕਿ ਅਸੀਂ ਵਰਿੰਦਰ ਜੀ ਦੇ ਨਾਲ ਗੱਲਬਾਤ ਕੀਤੀ ਹੈ, ਅੰਦੋਲਨ ਦਿਨ ਬ ਦਿਨ ਤਿੱਖਾ ਹੁੰਦਾ ਜਾ ਰਿਹਾ ਹੈ। ਇਸ ਗੱਲ ਦਾ ਸਭ ਨੂੰ ਇੰਤਜ਼ਾਰ ਹੈ ਕਿ ਅੰਦੋਲਨ ਨੂੰ ਜਿੱਤ ਕਦੋਂ ਹਾਸਿਲ ਹੋਵੇਗੀ ਜਾਂ ਇਸ ਅੰਦੋਲਨ ਦਾ ਰੁਖ ਕਿਸ ਤਰਫ ਹੋਵੇਗਾ। ਕੱਲ ਫਿਰ ਮਿਲਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਬਣੇ ਰਹੋ SMZ news ਦੇ ਨਾਲ।